ਨਾ ਮੈਂ ਤੁਹਾਡਾ ਮੇਰਾ ਮਨਦੀਪ ਸਿੰਘ ਆ ਜੀ ਪਿੰਡ ਰਾਜਿਆਣਾ ਕੀ ਘਟਨਾ ਹੋਈ ਹੈ ਜੀ ਕੌਣ ਨੇ ਇਹ ਬੰਦੇ ਘਟਨਾ ਹੋਈ ਹੈ ਜੀ ਇਹ ਕੋਟਕਪੁਰਾ ਸਾਈਡ ਤੋਂ ਆ ਰਹੇ ਸੀਗੇ ਜੀ ਇਹਨਾਂ ਕੋਲ ਸੀਗਾ ਟੂੜੀ ਵਾਲਾ ਕਾਪਾ ਜੀ ਇਹ ਟ੍ਰੈਕਟਰ ਤੇ ਸੀਗੇ ਦੋਨੇ ਜਾਣੇ ਤੇ ਇੱਕ ਬਸ ਆ ਰਹੀ ਸੀ ਪੀਆਰ ਦੀ ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਆ ਕਿਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇੜੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਬੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਬੀਸੀ ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਦਸਾ ਸੀ ਨਾ ਜੀ ਮਤਲਬ ਮਸਾਂ ਕੀ ਦੂਰ ਕਰਨ ਹੋਇਆ ਇਹਨਾਂ ਦਾ ਇਹ ਕਿੱਥੇ ਮਤਲਬ ਕਿੱਥੇ ਡਿੱਗ ਪਈ ਸੀ ਬਾਬਾ ਹਸਪਤਾਲ ਜੀ ਕੋਰਕਪੁਰਾ ਰੋਡ ਤੇ ਪਿੰਡ ਰਾਜਿਆਂ ਦੇ ਗਲਬਾ ਹਸਪਤਾਲ ਦੇ ਬਿਲਕੁਲ ਮੂੰਹ ਦੇ ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ ਇਹ ਰੈਕਟਰ ਦੇ ਵਿੱਚ ਹੀ ਫਸ ਗਏ ਸੀ ਇਹ ਰੈਕਟਰ ਸਾਰੇ ਨਾਲ ਦਿੱਕਤ ਸੀ ਇਹ ਡੀਜ਼ਲ ਦਾ ਸਾਰਾ ਆਪ ਚਲੇ ਦੇ ਮੂੰਹ ਚ ਵੀ ਡੀਜ਼ਲ ਪੈ ਗਿਆ ਜੀ ਇਹਦੇ ਕਿਉਂਕਿ ਬੱਸ ਹੀ ਬਹੁਤ ਤੇਜ਼ ਸੀ ਆਪਣੀ ਸਪੀਡ ਤੇ ਸੀਗੇ ਮਤਲਬ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕਿ ਜੇ ਕੋਈ ਗੱਡੀ ਸੀਗੀ ਉਹਦੇ ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਜੀ ਅਸੀਂ ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਮਤਲਬ ਠੀਕ ਹੈ ਜੀ ਥੋੜਾ ਜਿਆਦਾ ਇਹ ਥੋੜਾ ਜਿਆਦਾ ਸੀਰੀਅਸ ਆ ਉਹਨੂੰ ਅੰਮ੍ਰਿਤਪੁਰ ਠੀਕ ਹੈ ਇਹਨਾਂ ਪਰ ਕੀ ਕਿਹਾ ਜੀ ਡਾਕਟਰਾਂ ਨੇ ਤੁਹਾਨੂੰ ਹੁਣ ਇਹ ਹੁਣ ਫਰੀਦਕੋਟ ਰੈਫਰ ਕਰਨ ਲੱਗੇ ਆ ਜੀ ਹਾਂਜੀ ਹਾਲਤ ਕਿਵੇਂ ਕਿੱਦਾਂ ਦੀ ਹੈਗੀ ਇਹਨਾਂ ਦੀ ਹਾਲਤਾਂ ਗੰਭੀਰ ਹੈ ਜੀ ਹਜੇ ਮਤਲਬ ਸੀਰੀਅਸ ਹੀ ਦੱਸ ਰਹੇ ਆ ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ ਜਿੰਨਾ ਚੋਇਆ ਮਤਲਬ ਠੀਕ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਮੁੰਡਾ ਇਹ ਹੈਗਾ ਜੀ ਆਪਣਾ ਕਾਗਜ਼ ਪੈਨ ਦਾ ਉਹਨਾਂ ਦਾ ਪੈਨ ਮੰਨੂਗੇ ਹਾਂਜੀ ਕੀ ਕੰਮ ਕੀ ਕਰਦੇ ਨੇ ਇਹ ਇਹ ਕੰਮ ਕਰਦਾ ਜੀ ਪੱਲੇਦਾਂ ਦੀ ਟੂੜੀ ਵਗੈਰਾ ਹਾਂਜੀ